ਮਨ ਕਿਰਸਾਣੁ ਹਰਿ ਹਿਰਦੈ ਜਮਾਇ ਲੈ ਇਉ ਪਾਵਸਿ ਪਦੁ ਨਿਰਬਾਣੀ। ਹੇ ਮਨਾ, ਜਿਵੇਂ ਇੱਕ ਕਿਸਾਨ ਆਪਣੀ ਮਰਜ਼ੀ ਦਾ ਬੀਜ ਖੇਤਾਂ ਵਿੱਚ ਬੋ ਕੇ, ਬੀਜ ਕੇ ਚੰਗੀ ਫਸਲ ਦੀ ਕਾਮਨਾ ਕਰਦਾ ਹੈ ਤੇ ਪਰਮਾਤਮਾ ਉਹਦੀ ਮਿਹਨਤ ਨੂੰ ਫਲ ਲਾਉਂਦਾ ਹੈ, ਐਵੇਂ ਤੂੰ ਆਪਣੇ ਮਨ ਦੇ ਅੰਦਰ ਮਨ ਨੂੰ ਪਹਿਲਾਂ ਕਿਸਾਨ ਬਣਾ। ਇਹ ਸਰੀਰ ਤੇਰਾ ਇੱਕ ਜ਼ਮੀਨ ਹੈ, ਇਹਦੇ ਅੰਦਰ ਜਿਹੜਾ ਮਨ ਹੈ ਇਹ ਕਿਸਾਨ ਹੈ। ਤੇਰਾ ਦਿਲ ਇੱਕ ਕਿਸਾਨ ਹੈ, ਮਨ ਤੇਰਾ ਇੱਕ ਕਿਸਾਨ ਹੈ। ਤੇ ਚੰਗੀ ਕਿਸਮ ਦੇ, ਅੱਛੀ ਤਰ੍ਹਾਂ ਦੇ, ਅਦਬ ਵਾਲੇ, ਸੈਂਸ ਵਾਲੇ, ਪਿਆਰ ਵਾਲੇ, ਸਤਿਕਾਰ ਵਾਲੇ ਬੋਲ ਉਤਪੰਨ ਕਰ, ਚੰਗੀਆਂ ਆਦਤਾਂ ਧਾਰਨ ਕਰ ਤੇ ਉਹ ਚੰਗੀਆਂ ਆਦਤਾਂ ਦੀ ਫਸਲ ਬੀਜ, ਬੀਜ ਬੀਜ ਚੰਗੀਆਂ ਆਦਤਾਂ ਦੇ ਤੇ ਆਉਣ ਵਾਲਾ ਭਵਿੱਖ ਤੇਰਾ ਬ੍ਰਹਮ ਗਿਆਨ ਨਾਲ, ਸ਼ਕਤੀਆਂ ਨਾਲ ਭਰਪੂਰ ਖੁਦ ਪਰਮਾਤਮਾ ਬਣਾ ਦੇਗਾ। ਜੇ ਤੂੰ ਅੱਜ ਚੰਗਾ ਕਰੇਗਾ ਤਾਂ ਕੱਲ੍ਹ ਨੂੰ ਤੇਰੇ ਨਾਲ ਚੰਗਾ ਹੋਏਗਾ। ਜੇ ਤੂੰ ਅੱਜ ਬੁਰਾ ਕਰੇਗਾ, ਕੱਲ੍ਹ ਨੂੰ ਤੂੰ ਫਿਰ ਹੋਰ ਬੁਰਾ ਕਰੇਗਾ ਤੇ ਪਰਸੋਂ ਨੂੰ ਤੇਰਾ ਬੁਰਾ ਹੋ ਹੀ ਜਾਏਗਾ।